ਦੋਸਤੋ, ਅਕਸਰ ਆਪਾਂ ਸੁਣਦੇ ਹਾਂ, ਇਹ ਗੱਲ ਸੁਣਨ ਨੂੰ ਮਿਲਦੀ ਕਿ ਇਹ ਜਿਹੜੀ ਬਾਣੀ ਹੈ, ਜਿੰਨੀ ਵੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਸੰਤਾਂ ਦੀ, ਭਗਤਾਂ ਦੀ, ਗੁਰੂ ਸਾਹਿਬਾਨਾਂ ਦੀ, ਇਹ ਜਿਹੜੀ ਇਹ ਰੱਬੀ ਬਾਣੀ ਹੈ, ਰੱਬ ਨੇ ਭੇਜੀ ਹੈ, ਇਹ ਇਹਨਾਂ ਦੀ ਨਹੀਂ ਲਿਖੀ ਹੋਈ ਹੈ, ਇਹਨਾਂ 'ਚ ਰੱਬ ਨੇ ਉਤਾਰੀ ਹੈ। ਹਿੰਦੂ ਵੀਰ ਵੀ ਕਹਿੰਦੇ ਕਿ ਜਿਹੜੇ ਸਾਡੇ ਵੇਦ ਨੇ ਉਹ ਬ੍ਰਹਮਾ ਜੀ ਨੇ ਲਿਖੇ ਨੇ, ਮਤਲਬ ਇਹਨਾਂ ਨੂੰ ਕੋਈ ਬੰਦੇ ਨੇ ਨਹੀਂ ਲਿਖਿਆ ਹੋਇਆ। ਮੁਸਲਮਾਨ ਵੀ ਇਹੀ ਮੰਨਦੇ ਨੇ ਕਿ ਜਿਹੜੀ ਬਾਣੀ ਹੈ ਸਾਡੀ ਕੁਰਾਨ ਸ਼ਰੀਫ ਦੀ, ਉਹ ਅੱਲਾ ਨੇ ਭੇਜੀ ਹੈ ਤੇ ਮੁਹੰਮਦ ਸਾਹਿਬ ਦੇ ਉੱਤੇ ਨਾਜ਼ਿਲ ਹੋਈ ਹੈ, ਅਗਾਂਹ ਫਿਰ ਉਹਨਾਂ ਨੇ ਲਿਖਵਾਈ ਹੈ ਕਿ ਸਾਰੀ ਬਾਣੀ ਅੱਲਾ ਦੀ ਹੈ, ਕਿਸੇ ਨੇ ਲਿਖੀ ਨਹੀਂ। ਇਹਦੇ ਉੱਤੇ ਹੀ ਆਪਾਂ ਗੱਲ ਕਰਦੇ ਇਸ ਟੌਪਿਕ ਦੇ ਉੱਤੇ ਇਸ ਵੀਡੀਓ 'ਚ ਦੋਸਤੋ। ਤੇ ਚਲੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਦੋਸਤੋ, ਅਸੀਂ ਅਕਸਰ ਕਹਿੰਦੇ ਹਾਂ ਕਿ ਇਹ ਬਾਣੀ ਜਿਹੜੀ ਹੈ, ਜਿੱਦਾਂ ਇੱਕ ਆਪਾਂ ਲਾਈਨ ਵੀ ਯੂਜ਼ ਕਰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਕਿ ਮਤਲਬ ਇਹ ਧੁਰੋਂ ਹੀ ਆਈ ਬਾਣੀ, ਇਹ ਰੱਬ ਨੇ ਹੀ ਭੇਜੀ ਹੈ। ਹੁਣ ਕਈ ਹਿੰਦੂ ਵਿਦਵਾਨਾਂ ਨੂੰ ਵੇਖੇ, ਜਿਹੜੇ ਵਿਦਵਾਨ ਬੰਦੇ, ਆਮ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਜਿੱਦਾਂ ਆਚਾਰਿਆ ਪ੍ਰਸ਼ਾਂਤ ਵਗੈਰਾ, ਇਹੋ ਜਿਹੇ ਬੰਦਿਆਂ ਨੂੰ ਸੁਣੋਗੇ ਤੁਸੀਂ, ਆਚਾਰਿਆ ਰਜਨੀਸ਼ ਨੂੰ ਸੁਣੋਗੇ ਤੇ ਉਹ ਤੁਹਾਨੂੰ ਦੱਸਣਗੇ ਕਿ ਬਈ ਇਹ ਜਿਹੜੇ ਵੇਦ ਨੇ ਇਹ ਲਿਖੇ ਜ਼ਰੂਰ ਨੇ ਰਿਸ਼ੀ ਵੇਦ ਵਿਆਸ ਨੇ, ਪਰ ਇਹਨਾਂ ਦਾ ਜਿਹੜਾ ਉਚਾਰਨ ਆ ਜਾਂ ਇਹਨਾਂ ਨੂੰ ਇਹਨਾਂ ਦੇ ਜਿਹੜੇ ਸ਼ਲੋਕ ਆ ਉਹਨਾਂ ਦੇ ਰਚੇਤਾ ਪਹਿਲੋਂ ਦੇ ਹੀ ਆ, ਪੁਰਾਣੇ ਜਿਹੜੇ ਰਿਸ਼ੀ ਹੋਏ ਆ ਉਹਨਾਂ ਨੇ ਲਿਖੇ ਨੇ। ਉਹਨਾਂ ਦੇ ਨਾਮ ਵੀ ਹੈਗੇ ਕਿ ਆਹ ਸ਼ਲੋਕ ਜਿਹੜਾ ਵਾ ਆਹ ਇਸ ਰਿਸ਼ੀ ਦਾ ਲਿਖਿਆ ਹੋਇਆ, ਆਹ ਇਸ ਰਿਸ਼ੀ ਦਾ ਲਿਖਿਆ ਹੋਇਆ, ਤੇ ਉਹ ਉਹਨਾਂ ਦੇ ਲਿਖੇ ਹੋਏ ਨੇ। ਤੇ ਇਹਨਾਂ ਦਾ ਜਿਹੜੇ ਰਚੇਤਾ ਨੇ ਉਹ ਰਿਸ਼ੀ ਵੇਦ ਵਿਆਸ ਨੇ। ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਜਿਹੜੀ ਆ, ਸੰਪਾਦਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਆ, ਪਰ ਉੱਥੇ ਜਿਹੜੇ ਵੀ ਸ਼ਲੋਕ ਲਿਖੇ ਨੇ, ਜੋ ਵੀ ਬਾਣੀ ਲਿਖੀ ਹੋਈ ਆ, ਸਾਨੂੰ ਪਤਾ ਸਭ ਦੇ ਨਾਮ ਲਿਖੇ ਹੋਏ ਨੇ ਕਿ ਆਹ ਗੁਰੂ ਸਾਹਿਬਾਨ ਦੀ ਆ, ਮਹੱਲਾ ਪੰਜਵਾਂ, ਮਹੱਲਾ ਤੀਜਾ, ਇੱਦਾਂ ਕਰਕੇ ਲਿਖਿਆ, ਆਪਾਂ ਨੂੰ ਪਤਾ ਲੱਗ ਜਾਂਦਾ ਮਹੱਲਾ ਮਤਲਬ ਸਰੀਰ, ਬੋਡੀ, ਕਿ ਇਸ ਸਰੀਰ ਨੇ, ਇਸ ਗੁਰੂ ਸਾਹਿਬਾਨ ਨੇ ਲਿਖੀ ਹੋਈ ਬਾਣੀ, ਭਗਤਾਂ ਦੇ ਨਾਂ, ਸੰਤਾਂ ਦੇ ਲਿਖੇ ਹੋਏ, ਕਬੀਰ ਜੀ ਦੇ ਲਿਖੇ ਹੋਏ ਆ ਕਿ ਆਹ ਕਬੀਰ ਜੀ ਦੀ ਬਾਣੀ ਆ, ਨਾਮਦੇਵ ਜੀ ਦੀ ਬਾਣੀ, ਸਭ ਦੇ ਨਾਂ ਲਿਖੇ ਹੋਏ ਆ। ਬਾਣੀ ਹਾਲਾਂਕਿ ਬਹੁਤ ਪਹਿਲੋਂ ਤੋਂ ਆ, ਗੁਰੂ ਨਾਨਕ ਦੇਵ ਜੀ ਤੋਂ ਵੀ ਪਹਿਲੋਂ ਦੀਆਂ ਬਾਣੀਆਂ ਹੈਗੀਆਂ ਗੁਰੂ ਗ੍ਰੰਥ ਸਾਹਿਬ 'ਚ, ਪਰ ਉਹਨਾਂ ਦੀ ਸੰਪਾਦਨਾ ਇਕੱਠੇ ਕਰਕੇ ਤੇ ਉਹ ਗੁਰੂ ਅਰਜਨ ਦੇਵ ਜੀ ਨੇ ਸੰਪਾਦਨਾ ਕੀਤੀ, ਇੱਕ ਗ੍ਰੰਥ ਤਿਆਰ ਕੀਤਾ ਜਿਸ ਦਾ ਨਾਂ ਸੀ ਆਦਿ ਗ੍ਰੰਥ, ਤੇ ਸਭ ਦੇ ਵਿੱਚ ਨਾਮ ਲਿਖੇ ਹੋਏ ਨੇ। ਤੇ ਉਹ ਵਿਦਵਾਨਾਂ ਦਾ ਕਹਿਣਾ ਕਿ ਵੇਖੋ, ਇਹ ਜਿਹੜੀ ਅਵਸਥਾ ਹੁੰਦੀ ਹੈ ਨਾ, ਉਹ ਅਵਸਥਾ ਇਹੋ ਜਿਹੀ ਹੁੰਦੀ ਜਦੋਂ ਬੰਦਾ ਆਪ ਹੀ ਬ੍ਰਹਮ ਰੂਪ ਹੋ ਜਾਂਦਾ ਵਾ। ਜਿੱਦਾਂ ਹਰ ਜਨ ਹਰਿ ਅੰਤਰ ਨਾਹੀ ਬਾਣੀ ਵੀ ਕਹਿੰਦੀ ਆ ਕਿ ਜਦੋਂ ਆਪ ਹੀ ਬ੍ਰਹਮ ਸਰੂਪ ਹੋ ਜਾਂਦਾ, ਉਹ ਹਰੀ ਦੇ ਬਰਾਬਰ ਹੋ ਜਾਂਦਾ, ਹਰੀ ਹੀ ਹੋ ਜਾਂਦਾ, ਬਰਾਬਰ ਕੀ ਹੋ ਜਾਂਦਾ, ਮੈਂ ਮਿਟ ਜਾਂਦੀ ਤੇ ਤੂੰ ਹੀ ਤੂੰ ਰਹਿ ਜਾਂਦਾ। ਉਸ ਅਵਸਥਾ 'ਚ ਇਹ ਜਿਹੜੇ ਜੋ ਬਾਣੀ ਹੁੰਦੀ ਹੈ ਉਚਾਰੀ ਜਾਂਦੀ ਹੈ ਜਾਂ ਅੰਦਰੋਂ ਨਿਕਲਦੀ ਹੈ, ਧੁਰ ਅੰਦਰੋਂ, ਧੁਰ ਅੰਦਰੋਂ ਨਿਕਲਦੀ ਬਾਣੀ, ਧੁਰ ਕਿਤੇ ਬਾਹਰ ਨਹੀਂ ਹੈ ਕਿ ਕਿਤੇ ਸੱਤਵੇਂ ਅਸਮਾਨ 'ਤੇ ਕੋਈ ਰੱਬ ਜਾਂ ਅੱਲਾ ਬੈਠਾ ਉੱਥੋਂ ਬਾਣੀ ਉਹ ਭੇਜ ਰਿਹਾ। ਧੁਰੋਂ ਮਤਲਬ ਹੈ ਕਿ ਅੰਦਰੋਂ। ਜਿੱਦਾਂ ਦੋਸਤੋ ਮਨਸੂਰ ਦਾ ਕਹਿ ਦਿੰਦੇ ਕਿ ਮਨਸੂਰ ਜ਼ਹਿਰ ਪਿਆਲਾ ਪੀਤਾ, ਧੁਰ ਅੰਦਰੋਂ ਫਤਵਾ ਲੀਤਾ। ਇਹ ਧੁਰ ਅੰਦਰੋਂ ਆ ਬਾਣੀ ਜਿਹੜੀ ਆ, ਕੋਈ ਸੱਤਵੇਂ ਅਸਮਾਨ 'ਤੇ ਰੱਬ ਨਹੀਂ ਬੈਠਾ ਕਿ ਉੱਥੋਂ ਉਸ ਧੁਰ ਤੋਂ ਜਾਂ ਹੋਰ ਕਿਸੇ ਧੁਰ ਤੋਂ ਰੱਬ ਨੇ ਬਾਣੀ ਭੇਜੀ। ਇਹ ਧੁਰ ਅੰਦਰੋਂ ਹੀ ਨਿਕਲਦੀ ਹੈ ਜਦੋਂ ਬੰਦਾ ਉਸ ਅਵਸਥਾ 'ਚ ਬ੍ਰਹਮ ਲੀਨ ਹੋ ਜਾਂਦਾ, ਆਪ ਹੀ ਉਹ ਬ੍ਰਹਮ ਸਰੂਪ ਹੋ ਜਾਂਦਾ, ਉਦੋਂ ਇਹ ਬਾਣੀ ਉਚਰਦੀ। ਇਸੇ ਲਈ ਆਪਾਂ ਕਹਿ ਦਿੰਦੇ ਹਾਂ ਕਿ ਇਹ ਰੱਬੀ ਬਾਣੀ ਆ ਅਤੇ ਜਾਂ ਬ੍ਰਹਮ ਨੇ ਲਿਖੀ ਹੋਈ ਆ। ਅਤੇ ਹੁਣ ਆਪਾਂ ਅਗਰ ਗੁਰਬਾਣੀ 'ਚ ਵੀ ਵੇਖੀਏ, ਗੁਰਬਾਣੀ ਨੂੰ ਆਪਾਂ ਪੜ੍ਹੀਏ ਤਾਂ ਪਤਾ ਲੱਗ ਜਾਂਦਾ ਕਿ ਇਹ ਰੱਬ ਕਹਿ ਰਿਹਾ ਕਿ ਭਗਤ ਕਹਿ ਰਿਹਾ। ਹੁਣ ਜਿੱਦਾਂ ਕਬੀਰ ਜੀ ਕਹਿੰਦੇ ਦਰਸ਼ਨ ਦੀਜੈ ਖੋਲ੍ਹ ਕਿਵਾੜ, ਹੁਣ ਰੱਬ ਤਾਂ ਨਹੀਂ ਇੱਥੇ ਕਹੇਗਾ ਕਿ ਹਾਂ ਬਈ ਮੈਂ ਆਪਣੇ ਆਪ ਨੂੰ ਕਿ ਦਰਸ਼ਨ ਦਿਓ ਖੋਲ੍ਹ ਕੇ ਕਿਵਾੜ। ਇੱਦਾਂ ਦੀਆਂ ਕਿੰਨੀਆਂ ਗੱਲਾਂ ਲਿਖੀਆਂ ਹੋਈਆਂ। ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੈ। ਕਿ ਹੁਣ ਨਾਨਕ ਦਾਸ, ਉਹ ਤਾਂ ਨਾਨਕ ਕਹਿ ਰਿਹਾ ਵਾ, ਸਾਫ਼ ਦੇਖ ਰਿਹਾ ਕਿ ਨਾਨਕ ਕਹਿ ਰਿਹਾ ਪਰਮਾਤਮਾ ਨੂੰ ਕਿ ਮੈਨੂੰ ਚਰਨਾਂ ਦੇ ਸੰਤਾਂ ਦੀ ਧੂੜ ਦੇ ਬਖਸ਼, ਮੈਨੂੰ ਇਹ ਸੁੱਖ ਦੇ। ਰੱਬ ਥੋੜ੍ਹੀ ਕਹਿ ਰਿਹਾ, ਸਾਫ਼ ਗੱਲਾਂ ਤੋਂ ਪਤਾ ਲੱਗ ਜਾਂਦਾ। ਕਹੇ ਕਬੀਰਾ ਸਾਰੰਗ, ਕਬੀਰ ਸਾਰ ਗੱਲ ਕਹਿੰਦਾ। ਅਤੇ ਇੱਥੇ ਪਤਾ ਚੱਲ ਰਿਹਾ ਕਿ ਕਬੀਰ ਕਹਿ ਵੀ ਰਹੇ ਨੇ ਕਿ ਮੈਂ ਕਹਿ ਰਿਹਾ, ਅਤੇ ਫਿਰ ਆਪਾਂ ਕਹੀਏ ਕਿ ਨਹੀਂ ਇਹ ਰੱਬ ਦੀ ਬਾਣੀ ਆ। ਅਤੇ ਇੱਕ ਹੋਰ ਦੋ ਤਿੰਨ ਮੈਂ ਤੁਹਾਨੂੰ ਸ਼ਲੋਕ ਸੁਣਾ ਦਿੰਦਾ। ਨਾਨਕ ਨੀਚ ਕਹੇ ਵਿਚਾਰ। ਹੁਣ ਰੱਬ ਤਾਂ ਨਹੀਂ ਕਹੇਗਾ ਨਾਨਕ ਨੂੰ ਕਿ ਤੂੰ ਨੀਚ ਆ, ਇਹ ਤਾਂ ਨਾਨਕ ਜੀ ਆਪਣੇ ਆਪ ਨੂੰ ਆਪਣੀ ਨਮਰਤਾ ਕਰਕੇ, ਨਿਮਾਣਾਪਣ ਹੋਣ ਕਰਕੇ ਆਪਣੇ ਆਪ ਨੂੰ ਨੀਚ ਕਹਿ ਰਹੇ ਨੇ ਕਿ ਨਾਨਕ ਨੀਚ ਜਿਹੜਾ ਵਿਚਾਰ ਕੇ ਕਹਿ ਰਿਹਾ। ਰੱਬ ਥੋੜ੍ਹੀ ਹੁਣ ਕਹੇਗਾ ਨਾਨਕ ਨੂੰ ਨੀਚ। ਹਮ ਕੂਕਰ ਤੇਰੇ ਦਰਬਾਰ, ਕਬੀਰ ਜੀ ਕਹਿੰਦੇ। ਹੁਣ ਇਹ ਥੋੜ੍ਹੀ ਰੱਬ ਆਪਣੇ ਭਗਤਾਂ ਨੂੰ ਕੂਕਰ ਕਹੇਗਾ, ਉਹ ਭਗਤ ਆਪ ਹੀ ਆਪਣੇ ਆਪ ਨੂੰ ਕਹਿ ਰਹੇ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰਾ ਨਾਉ। ਅਤੇ ਕਬੀਰ ਜੀ ਖੁਦ ਆਪਣੇ ਆਪ ਨੂੰ ਕੁੱਤਾ ਕਹਿ ਰਹੇ। ਸਾਫ਼ ਪਤਾ ਚੱਲ ਰਿਹਾ ਇਹਨਾਂ ਗੱਲਾਂ ਤੋਂ ਕਿ ਇਹ ਜਿਹੜੀ ਬਾਣੀ ਆ ਇਹ ਰੱਬ ਦੀ ਨਹੀਂ ਬਣਾਈ ਹੋਈ, ਰੱਬ ਦੀ ਰਚੀ ਹੋਈ ਨਹੀਂ। ਇਹ ਉਹ ਅਵਸਥਾ ਹੁੰਦੀ ਆ ਕਿ ਜਦੋਂ ਬੰਦਾ ਆਪ ਹੀ ਰੱਬ ਸਰੂਪ ਹੋ ਜਾਂਦਾ। ਜਿੱਦਾਂ ਹੁਣ ਤੁਸੀਂ ਜੇ ਚਲੋ ਬ੍ਰਹਮ ਗਿਆਨੀਆਂ ਨੂੰ ਛੱਡ ਦਿਓ, ਜਿੱਦਾਂ ਕਵੀ ਵੀ ਜਿਹੜੇ ਹੁੰਦੇ ਆ, ਜਿਹੜੇ ਬਹੁਤ ਉੱਚੀ ਪ੍ਰਤਿਭਾ ਦੇ ਕਵੀ ਹੋਏ ਆ, ਜਿੱਦਾਂ ਰਵਿੰਦਰਨਾਥ ਟੈਗੋਰ ਜੀ ਆ, ਜਦੋਂ ਉਹ ਕਵਿਤਾ ਲਿਖਦੇ ਸੀ ਤਾਂ ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਕਿ ਜਦੋਂ ਉਹਨਾਂ ਦੀ ਇੱਕ ਹਿਸਾਬ ਦੀ ਸਮਝ ਲਓ ਸਮਾਧੀ ਲੱਗ ਜਾਂਦੀ ਸੀ, ਉਦੋਂ ਕਵਿਤਾ ਜਦੋਂ ਕੰਪਲੀਟ ਹੋ ਜਾਂਦੀ ਸੀ ਉਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਮੈਂ ਆਹ ਕਵਿਤਾ ਲਿਖ ਲਈ। ਉਹ ਅਵਸਥਾ ਇਹੋ ਜਿਹੀ ਬਣ ਜਾਂਦੀ ਆ ਅਤੇ ਇਸ ਲਈ ਕਿਹਾ ਜਾਂਦਾ ਧੁਰ ਕੀ ਬਾਣੀ ਆਈ। ਬਾਕੀ ਹੋਰ ਵੀ ਅਗਰ ਆਪਾਂ ਵੇਖੀਏ, ਜਿੱਦਾਂ ਮੁਸਲਮਾਨ ਵੀ ਕਹਿੰਦੇ ਸਾਡੀ ਰੱਬ ਦੀ ਬਾਣੀ ਆ, ਹਿੰਦੂ ਕਹਿੰਦੇ ਆ, ਸਿੱਖ ਵੀ ਕਹਿੰਦੇ ਆ, ਅਤੇ ਫਿਰ ਤਾਂ ਸਭ ਦੀ ਬਾਣੀ ਮਿਲਣੀ ਚਾਹੀਦੀ ਆ। ਜੇ ਤੁਸੀਂ ਕੁਰਾਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਮਿਲਾਓਗੇ ਤਾਂ ਤੁਹਾਨੂੰ ਬਹੁਤ ਚੀਜ਼ਾਂ ਜਿਹੜੀਆਂ ਇੱਕਦਮ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹ ਵਿਰੋਧਾਭਾਸ ਆ, ਬਹੁਤ ਜ਼ਿਆਦਾ ਉਲਟ ਨੇ, ਵਿਰੋਧਾਭਾਸ ਨਹੀਂ ਉਲਟ ਨੇ ਉਹ ਚੀਜ਼ਾਂ ਨੇ। ਅਤੇ ਫਿਰ ਰੱਬ ਦੋ ਗੱਲਾਂ ਕਿੱਦਾਂ ਲਿਖ ਸਕਦਾ? ਅਤੇ ਇਹ ਤੋਂ ਪਤਾ ਲੱਗਦਾ ਕਿ ਉਹ ਬੰਦਿਆਂ ਦੀਆਂ ਆਪਣੀਆਂ ਲਿਖੀਆਂ ਹੋਈਆਂ ਨੇ, ਉੱਚੀ ਅਵਸਥਾ 'ਚ ਪਹੁੰਚ ਕੇ ਲਿਖੀਆਂ ਹੋਈਆਂ ਨੇ। ਇਸ ਲਈ ਆਪਾਂ ਉਸ ਨੂੰ ਕਹਿ ਦਿੰਦੇ ਹਾਂ ਕਿ ਇਹ ਰੱਬ ਦੀ ਬਾਣੀ ਆ। ਹੈ ਬਾਣੀ ਰੱਬ ਦੇ ਵਾਸਤੇ ਨੇ, ਇਸ ਲਈ ਵੀ ਰੱਬੀ ਬਾਣੀ ਕਹਿ ਦਿੰਦੇ ਕਿ ਹੈ ਉਹ ਰੱਬ ਵਾਸਤੇ ਆ, ਉਹ ਪਰਮਾਤਮਾ ਵਾਸਤੇ ਲਿਖੀ ਗਈ, ਉਹਦੀ ਭਗਤੀ ਵਾਸਤੇ ਲਿਖੀ ਗਈ ਆ। ਤਾਂ ਦੋਸਤੋ ਇਸ ਤੋਂ ਪਤਾ ਲੱਗਦਾ ਵਾ ਕਿ ਜੇ ਬਾਣੀ ਜਿਹੜੀ ਵੀ ਹੁੰਦੀ ਆ ਉਹ ਭਗਤਾਂ ਸੰਤਾਂ ਨੇ ਆਪ ਲਿਖੀ ਹੁੰਦੀ ਆ, ਜਾਂ ਉਹਨਾਂ ਦੀ ਉਸ ਅਵਸਥਾ 'ਚ ਹੋ ਸਕਦਾ ਉਦੋਂ ਉਹਨਾਂ ਨੂੰ ਵੀ ਨਾ ਪਤਾ ਲੱਗਦਾ ਹੋਵੇ ਕਿੱਦਾਂ ਬਾਣੀ ਆ ਰਹੀ ਆ। ਉਹ ਸਾਡੇ ਵਰਗੂ ਇਹ ਨਹੀਂ ਹੈ ਕਿ ਤੁਕ ਜੋੜ ਜੋੜ ਕੇ ਲਿਖਦੇ, ਉਹ ਫਿਰ ਨੈਚੁਰਲੀ ਅੰਦਰੋਂ ਉਹ ਫਿਰ ਜਿਹੜੀ ਆ ਧਾਰ ਜਿਹੜੀ ਆ ਵਗਦੀ ਆ ਬਾਣੀ ਦੀ, ਤੇ ਉਹ ਫਿਰ ਬੋਲਦੇ ਨੇ। ਤੇ ਬਾਅਦ 'ਚ ਉਹਨਾਂ ਨੂੰ ਜਾਂ ਤੇ ਕੁਛ ਸੰਤ ਜਿਹੜੇ ਸੀ ਉਹ ਆਪ ਹੀ ਲਿਖਦੇ ਸੀ ਤੇ ਕੁਛ ਦੀ ਬਾਣੀ ਦੂਜਿਆਂ ਨੇ ਇਕੱਤਰ ਕੀਤੀ ਜਾਂ ਉਹਨੂੰ ਕਲਮਬੱਧ ਕੀਤਾ। ਤੇ ਦੋਸਤੋ, ਤੁਹਾਨੂੰ ਇਹ ਵੀਡੀਓ ਤੇ ਜਾਣਕਾਰੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਫਿਰ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।